ਓਏ ਸੁੱਖੇ, ਆ ਕੀ ਲੱਭ ਗਿਆ ਤੈਨੂੰ? ਖਜ਼ਾਨਾ ਲੱਭ ਲਿਆ ਇੱਥੋਂ ਕੋਈ? ਭੈਣ ਦੇ ਵੀਰੇ, ਦੇਖ ਤਾਂ ਸਹੀ ਕਿਤੇ ਇਹ 'ਚ ਹੀਰੇ ਮੋਤੀ ਜਵਾਹਰ ਨਾ ਹੋਣ, ਆਪਾਂ ਅਮੀਰ ਬਣ ਜਾਈਏ ਕਿਤੇ। ਉਹ ਲੈ ਮੇਰੇ ਸਾਲਿਆ, ਅਲਾਦੀਨ ਫਿਲਮ ਬਣ ਰਹੀ ਆ ਜਿਹੜਾ ਇੱਥੇ ਤੈਨੂੰ ਖਜ਼ਾਨਾ ਮਿਲੂ? ਭੈਣ ਦੇ ਵੀਰਾ, ਇੱਥੇ ਗੰਦ ਮੰਦ ਹੋਣਾ ਵਾ, ਹੋਰ ਦੱਸ ਕੀ ਹੋਣਾ ਇਹ 'ਚ, ਹੈਂ? ਮੈਨੂੰ ਐਂ ਲੱਗਦਾ ਕੋਈ ਬੰਬ ਬੁੰਬ ਹੀ ਨਾ ਹੋਵੇ ਭੈਣ ਦਾ ਵੀਰ ਇੱਥੇ, ਜਿਹੜਾ ਖੋਲੀਏ ਉਡਾ ਦੇਵੇ ਆਪਾਂ ਨੂੰ। ਮੈਨੂੰ ਤਾਂ ਹੋਰ ਹੀ ਲੱਗੀ ਜਾਂਦਾ ਜਿਵੇਂ ਆਪਾਂ ਫੌਜੀ ਹੁੰਨੇ ਆ, ਜੇ ਕੋਈ ਬੰਬ ਬੁੰਬ ਲੱਭ ਲਿਆ ਹੁੰਦਾ ਵਾ, ਐਂ ਫੀਲ ਹੋਈ ਜਾਂਦਾ ਮੈਨੂੰ ਤਾਂ। ਉਹ ਕਿਆ ਗੱਲ ਕਰਦਾ ਸੁੱਖੇ, ਮੈਂ ਸੁਣਿਆ ਜਿਹੜੇ ਅਕਸਰ ਸੁਨਸਾਨ ਜਗ੍ਹਾ ਤੋਂ ਆਹ ਮਿਲਣ ਬੈਗ ਬੂਗ ਜੇ, ਉਹਨਾਂ 'ਚ ਜਾਂ ਤਾਂ ਬੰਬ ਬੁੰਬ ਹੁੰਦੇ ਆ ਵੀ ਮਾਰਦੇ ਆ ਡਾਕੂ ਡੁੱਕੂ, ਅੱਤਵਾਦੀ ਸੁੱਟ ਦਿੰਦੇ ਆ ਬੰਬ ਬੁੰਬ ਹਨਾ ਟਾਈਮਰ ਲਾ ਕੇ, ਜਾਂ ਤਾਂ ਖਜ਼ਾਨੇ ਖਜ਼ੂਨੇ ਹੁੰਦੇ ਆ, ਹਾਂ, ਜਾਂ ਹੋਰ ਕੋਈ ਨਾਗਮਣੀ ਮਿਲ ਜੇ ਆਪਾਂ ਨੂੰ, ਆਪਾਂ ਅਮੀਰ ਬਣ ਜਾਈਏ, ਦੇਖ ਤਾਂ ਸਹੀ ਭਰਾ ਬਣ ਕੇ ਕੀ ਆ। ਓਏ ਚੰਨੀ ਛੱਡ ਓਏ, ਓਏ ਮੈਂ ਕਹਿਣਾ ਵਾਂ ਆਪਾਂ ਭਾਂਤੇ ਕੋਲ ਲੈ ਜਾਂਦੇ ਆ, ਕੀ ਪਤਾ ਸਾਲਿਆ ਮਜੀਠੀਏ ਦਾ ਕੋਈ ਇਹ 'ਚ ਨਸ਼ੇ ਸਪਲਾਈ ਵਾਲਾ ਕੁਛ ਮਾਲ ਮੂਲ ਹੋਵੇ, ਆਪਾਂ ਨਾ ਫਸ ਜਾਈਏ ਫਿਰ।